We want justice.
Justice, justice.
ਸਿਹਤ ਕਾਮੇ ਜਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਦੋਸ਼ੀਆਂ
ਨਿਆਂ ਦੋ, ਨਿਆਂ ਦੋ। ਤੀਵੀਆਂ ਦੇ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਲੜਕੀਆਂ
ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
We want justice.
Justice, justice.
We want justice.
Justice, justice.
ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ। ਮੈਂ ਪੰਜਾਬ Civil Medical Service Association Bathinda ਇਕਾਈ ਦਾ ਪ੍ਰਧਾਨ ਹਾਂ। ਕਲਕੱਤਾ ਦੇ ਵਿਖੇ 9 ਅਗਸਤ ਨੂੰ ਜੋ ਘਟਨਾ ਵਾਪਰੀ ਹੈ, ਉਹ ਹੁਣ ਤਕਰੀਬਨ ਸਭ ਨੂੰ ਪਤਾ ਹੈ। ਇਹ ਇੱਕ ਬਹੁਤ ਘਿਨਾਉਣੀ, ਸ਼ਰਮਨਾਕ ਤੇ ਬੜੀ ਦਰਿੰਦਗੀ ਭਰੀ ਘਟਨਾ ਸੀ, ਜਿਹਦੇ ਵਿੱਚ ਇੱਕ ਲੇਡੀ ਡਾਕਟਰ ਜੋ ਰਾਤ ਨੂੰ ਡਿਊਟੀ ਤੇ ਰਿਟਾਇਰ ਆਪਣੇ ਰੈਸਟ ਕਰਨ ਲਈ ਜਾਂਦੀ ਹੈ, ਉਸ ਸਮੇਂ ਉਹਦੇ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਧਰਨਾਕਾਰੀ ਪ੍ਰੋਟੈਸਟ ਤੇ ਜੋ ਬਹਿੰਦੇ ਨੇ, 14 ਤਰੀਕ ਦੀ ਰਾਤ ਨੂੰ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਹ ਲੱਗਦਾ ਹੈ ਵੀ ਰਾਜਨੀਤਿਕ ਸ਼ਹਿ ਤੇ ਇਹ ਗੁੰਡਾਗਰਦੀ ਹੋਈ ਹੈ ਉਸ ਕਾਲਜ ਦੇ ਵਿੱਚ। ਕੋਈ ਬਹੁਤ ਕੁਝ ਵੱਡਾ ਚੱਲ ਰਿਹਾ ਉਸ ਕਾਲਜ ਦੇ ਵਿੱਚ, ਜਿਸ ਕਰਕੇ ਸਰਕਾਰਾਂ, ਪੁਲਿਸ ਪ੍ਰਸ਼ਾਸਨ ਤੇ ਐਡਮਿਨਿਸਟ੍ਰੇਸ਼ਨ ਸਭ ਗੁੰਡਾਕਾਰੀਆਂ ਦਾ ਸਾਥ ਦੇ ਰਿਹਾ। ਤਾਂ ਉਹਨਾਂ ਧਰਨਾਕਾਰੀਆਂ ਦੇ ਲਈ ਸਪੋਰਟ ਦੇ ਉੱਤੇ ਤੇ ਸਮਾਜ ਵਿੱਚ ਅਜਿਹੀਆਂ ਘਟਨਾਵਾਂ ਦੀ ਨਿੰਦਿਆ ਕਰਨ ਵਾਸਤੇ ਸਮੂਹ ਡਾਕਟਰ ਜਥੇਬੰਦੀ, ਚਾਹੇ ਉਹ ਆਈਐਮਏ ਹੈ, ਚਾਹੇ ਸਟੇਟ ਯੂਨੀਅਨਾਂ ਨੇ, ਪੀਜੀਆਈ ਨੇ, ਏਮਜ਼ ਨੇ, ਉਹਨਾਂ ਨੇ ਇਹ ਪ੍ਰਣ ਕੀਤਾ ਹੈ ਕਿ ਉਹਨਾਂ ਦੀ ਸਪੋਰਟ ਕਰਨ ਦੇ ਲਈ, ਸੋਲੀਡੈਰਿਟੀ ਦੇ ਲਈ ਰੋਸ ਧਰਨੇ ਕੀਤੇ ਜਾਣ। ਇਹ ਉਸ ਰੋਸ ਧਰਨੇ ਦਾ ਹੀ ਇੱਕ ਹਿੱਸਾ ਹੈ। ਇੰਡੀਅਨ ਮੈਡੀਕਲ ਐਸੋਸੀਏਸ਼ਨ, ਜੋ ਹਿੰਦੁਸਤਾਨ ਦੇ ਡਾਕਟਰਾਂ ਦੀ ਸਭ ਤੋਂ ਵੱਡੀ ਸੰਸਥਾ ਹੈ, ਉਹਨਾਂ ਵੱਲੋਂ ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ੍ਹ ਸਵੇਰੇ ਦੇ 6 ਵਜੇ ਤੱਕ OPD ਸੇਵਾਵਾਂ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਹੈ। ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਨੇ, ਜੋ ਕਿ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ ਡਾਕਟਰਾਂ ਦੀ ਸਰਕਾਰੀ ਦੀ, ਉਹਨਾਂ ਨੇ ਕੱਲ੍ਹ ਸਾਰਾ ਦਿਨ OPD ਬੰਦ ਕੀਤੀ ਸੀ। ਅੱਜ ਉਹ ਲੋਕਲ ਯੂਨਿਟ ਦੇ ਵਿੱਚ, ਅਸੀਂ ਇੱਥੇ ਬਠਿੰਡਾ ਯੂਨਿਟ ਦੇ ਵਿੱਚ OPD ਬੰਦ ਕਰਕੇ ਅਸੀਂ ਆਈਐਮਏ ਦਾ ਸਮਰਥਨ ਕਰ ਰਹੇ ਹਾਂ। ਤੇ ਇਹ ਘਟਨਾਵਾਂ ਇਹਨੂੰ ਡਾਕਟਰਾਂ ਨਾਲ ਜੋੜ ਕੇ ਨਾ ਵੇਖਣ ਦੀ ਬਜਾਏ ਇਹ ਸਮਾਜ ਦੇ ਵਿੱਚ ਔਰਤਾਂ ਦੇ ਉਹਨਾਂ ਦੇ ਕੰਮ ਵਾਲੀਆਂ ਥਾਵਾਂ ਤੇ ਹੋ ਰਹੇ ਅੱਤਿਆਚਾਰਾਂ ਨੂੰ ਵੇਖ ਕੇ ਲੈਣੇ ਚਾਹੀਦੇ ਇਹੋ ਜਿਹੇ ਫੈਸਲੇ। ਔਰਤ ਸਾਡੇ ਜਿਹੜੇ ਕਿੱਤੇ ਦੇ ਵਿੱਚ, ਮੈਡੀਕਲ ਕਿੱਤੇ ਦੇ ਵਿੱਚ 70 ਤੋਂ 80% ਔਰਤਾਂ ਜੋ ਮੁਲਾਜ਼ਮ ਹੁੰਦੀਆਂ ਨੇ ਤੇ ਉਹਨਾਂ ਦੀਆਂ ਨਾਈਟ ਡਿਊਟੀਆਂ ਵੀ ਲੱਗਦੀਆਂ ਨੇ। ਤਾਂ ਜੇ ਉਹ ਮੈਡੀਕਲ ਕਾਲਜ ਹੀ ਭੀੜ ਭੜੱਕੇ ਵਾਲੀ ਜਗ੍ਹਾ 'ਚ ਇਸ ਤਰ੍ਹਾਂ ਦੇ ਜੁਰਮ ਦਾ ਸ਼ਿਕਾਰ ਹੋ ਸਕਦੀਆਂ ਨੇ, ਤਾਂ ਸਾਡੀਆਂ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਨੇ ਜਿੱਥੇ ਉਹ ਕੱਲੀਆਂ ਕੱਲੀਆਂ ਕਈ ਵਾਰੀ ਡਿਊਟੀ ਕਰਦੀਆਂ ਨੇ। ਤਾਂ ਸਾਡੀ ਇਹ ਮੰਗ ਕਿ ਔਰਤਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਸਿਹਤ ਕਾਮਿਆਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਬਿਲਕੁਲ ਜਾਇਜ਼ ਬਣਦੀ ਹੈ। ਕੋਈ ਵੀ ਸਰਕਾਰ ਹੋਵੇ, ਉਹ ਚਾਹੇ ਸੈਂਟਰ ਸਰਕਾਰ ਹੋਵੇ, ਕੇਂਦਰ ਸਰਕਾਰ ਹੋਵੇ ਜਾਂ ਆਪਣੀ ਪੰਜਾਬ ਸਰਕਾਰ ਹੋਵੇ ਜਾਂ ਰਾਜ ਸਰਕਾਰ ਹੋਵੇ ਕੋਈ, ਹਰੇਕ ਸਰਕਾਰ ਦਾ ਫਰਜ਼ ਬਣਦਾ ਹੈ ਕਿ ਇਹੋ ਜਿਹੇ ਹਸਪਤਾਲਾਂ ਦੇ ਵਿੱਚ ਜਿੱਥੇ ਸਿਹਤ ਕਰਮੀ ਕੰਮ ਕਰਦੇ ਨੇ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਉਹਨਾਂ ਨੂੰ ਕਰਨਾ ਬਣਦਾ।
आगे कुछ ਲੇਡੀਜ਼ ਮੈਂਬਰ ਬੈਠੇ ਡਾਕਟਰ।
ਹਾਂਜੀ, ਕੀ ਨਾਮ ਹੈ ਡਾਕਟਰ ਸਾਹਿਬ? ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ, ਕੀ ਨਾਮ ਹੈ ਤੁਹਾਡਾ?
Kindly everyone.
ਮੈਂ ਡਾਕਟਰ ਵਿਕਾਸ ਛਾਬੜਾ, ਪ੍ਰੈਜ਼ੀਡੈਂਟ ਆਈਐਮਏ ਬਠਿੰਡਾ।
ਅੱਜ ਸਾਡੇ IMA national headquarter ਵੱਲੋਂ ਇੱਕ ਕਾਲ ਦਿੱਤੀ ਗਈ ਹੈ ਸਵੇਰੇ 6 ਵਜੇ ਤੋਂ ਲੈ ਕੇ ਕੱਲ ਸਵੇਰੇ 6 ਵਜੇ ਤੱਕ OPD ਬੰਦ ਕਰਨ ਦੀ। ਉਹਦਾ ਪਰਪਸ ਆ ਹੈ ਕਿ ਜਿਹੜੀ ਪਿਛਲੇ ਦਿਨਾਂ ਕੋਲਕਾਤਾ ਦੇ ਆਰਜੀ ਕਾਰ ਮੈਡੀਕਲ ਕਾਲਜ 'ਚ ਇੱਕ resident doctor, lady resident doctor ਦੀ ਪਹਿਲਾਂ ਗੈਂਗ ਰੇਪ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦਾ ਮਰਡਰ ਕੀਤਾ ਗਿਆ ਉੱਥੇ ਉਸੇ ਹਸਪੀਟਲ 'ਚ ਜਿੱਥੇ ਉਹ ਕੰਮ ਕਰ ਰਹੇ ਨੇ। ਉਹਦੇ ਉਹਨਾਂ ਨੂੰ ਨਿਆਂ ਦਿਲਾਉਣ ਵਾਸਤੇ ਤੇ ਉਹਨਾਂ ਦੇ ਰੇਪਿਸਟ ਨੂੰ, ਉਹਨਾਂ ਦੇ ਮਰਡਰਸ ਨੂੰ ਕੈਪੀਟਲ ਪਨਿਸ਼ਮੈਂਟ ਵਾਸਤੇ, ਮਤਲਬ ਫਾਂਸੀ ਦੀ ਸਜ਼ਾ ਵਾਸਤੇ ਅਸੀਂ ਜਿਹੜਾ ਸੰਘਰਸ਼ ਹੈ ਸਾਡਾ ਅਸੀਂ ਸ਼ੁਰੂ ਕੀਤਾ ਹੈ। ਤੇ ਉਹਨਾਂ ਨੂੰ ਸਾਡੇ ਗਵਰਨਮੈਂਟ ਨੂੰ ਰਿਕੁਐਸਟ ਹੈ ਕਿ ਜਿਹੜੇ ਕਾਤਿਲ ਹੈਗੇ ਆ, ਜਿਹੜੇ ਰੇਪਿਸਟ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਦੇ ਅਗੇਂਸਟ ਕੈਪੀਟਲ ਪਨਿਸ਼ਮੈਂਟ ਪਾਸ ਕੀਤਾ ਜਾਵੇ।
ਡਾਕਟਰ ਸਾਹਿਬ, ਅੱਜ OPD ਸੇਵਾਵਾਂ ਪ੍ਰਾਈਵੇਟ ਤੇ ਸਰਕਾਰੀ ਦੋਨੇ ਹੀ ਬੰਦ ਨੇ, ਜੇਕਰ ਗੱਲ ਕੀਤੀ ਜਾਵੇ?
IMA ਦੇ ਵੱਲੋਂ ਅੱਜ OPD ਸੇਵਾਵਾਂ ਦੀ ਬੰਦ ਕਰਨ ਦੀ ਕਾਲ ਦਿੱਤੀ ਗਈ ਸੀ। ਸਾਡੀ ਕਾਲ ਨੂੰ ਦੇਖਦੇ ਹੋਏ ਜਿਹੜੀ BCM association ਹੈ, ਉਹਨੇ ਵੀ ਅੱਜ 11 ਵਜੇ ਤੋਂ 2 ਵਜੇ ਤੱਕ OPD ਸੇਵਾਵਾਂ ਜਿਹੜੀਆਂ ਉਹ ਸਸਪੈਂਡ ਕਰ ਦਿੱਤੀਆਂ ਗਈਆਂ।
Thank you.